ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਜਿੰਨੇ ਵੀ ਆਪਣਾ ਬਲੌਗ ਦੇਖਦੇ ਸਾਰੇ ਬਾਈਆਂ ਦਾ ਧੰਨਵਾਦ, ਤੇ ਜਿਹਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਾਰੇ ਬੈਲ ਆਈਕਨ ਦਬਾ ਦਿਓ ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਆਪਾਂ ਦਿਖਾਵਾਂਗੇ ਆਪਾਂ ਆਪਣੇ ਪਿੰਡ ਦੀ ਦੀਵਾਲੀ ਤੁਹਾਨੂੰ, ਤੇ ਪੂਰਾ ਬਲੌਗ ਦੇਖਦੇ ਰਹੋ। ਦੀਵਾਲੀ ਚੂਹਾ ਇੱਧਰ ਚੱਕ ਓਏ। ਇਹ ਤੋਹਫ ਲੈ ਕੇ ਆਂਦੀ ਹੈ ਦੀਵਾਲੀ ਤੇ ਆਪਾਂ ਦੇ ਦਿਓ ਵਧਾਈਆਂ। ਘੈਂਟ, ਜਿਹਨੂੰ ਜਿਹਨੂੰ ਘੈਂਟ ਲੱਗਿਆ ਸਾਰੇ ਕਰ ਦਿਓ ਕਮੈਂਟ। ਜਿਹਨੇ ਮੰਗ ਕੇ ਲੈ ਕੇ ਜਾਣਾ ਉਹ ਵੀ ਕਨੈਕਟ ਕਰ ਸਕਦਾ। ਹਾਂਜੀ ਦੋਸਤੋ, ਅੱਜ ਅਸੀਂ ਆਏ ਹੋਏ ਹਾਂ ਪੀਜ਼ਾ ਬਰਗਰ ਖਾਣ। ਦੀਵਾਲੀ ਤੇ ਪੀਜ਼ਾ ਆ ਚੁੱਕਿਆ ਤੇ ਆ ਜਾਓ ਜਿਹਨੇ ਜਿਹਨੇ ਖਾਣਾ। ਆਪਾਂ ਨੂੰ ਤਾਂ ਬੜੀ ਭੁੱਖ ਲੱਗੀ ਅੱਜ। ਤੇ ਬੱਪਾ ਬਾਈ, ਜੇ ਕਿਸੇ ਨੇ ਪੀਜ਼ਾ ਖਾਣਾ ਹੋਵੇ ਪਹੁੰਚ ਸਕਦੇ ਇੱਥੇ, ਆਪਣੇ ਮਿੱਤਰ ਹੀ ਹੈ। ਸਿਰਫ ਪੰਜਾਹ ਰੁਪਈਆਂ 'ਚ ਪੀਜ਼ਾ ਆਫਰ ਦਿੰਦਾ, ਬਹੁਤ ਵਧੀਆ ਇਹਨਾਂ ਦਾ ਕੰਮ ਹੈ, ਟੌਰੀ ਕੰਮ ਹੈ, ਆਪਣੇ ਯਾਰ ਦੋਸਤ ਹੈ। ਤੇ ਆਪਾਂ ਪੀਜ਼ਾ ਖਾਣ ਲੱਗੇ ਹਾਂ ਗਾਇਸ, ਪੀਜ਼ਾ ਖਾ ਕੇ ਦਿਖਾਉਂਦੇ ਹਾਂ ਤੁਹਾਨੂੰ ਬਾਹਰ ਦੀਆਂ ਰੌਣਕਾਂ ਵੀ। ਪੀਜ਼ੇ ਖਾਣ ਦੀ ਤਿਆਰੀ ਹੋ ਰਹੀ ਹੈ ਤੇ ਪਹਿਲਾਂ ਪਾ ਰਹੇ ਹਾਂ
ਪਾੜਾ ਪਾਈ ਹੋਰ।
ਰੈੱਡ ਫਲੇਕਸ, ਰੈੱਡ ਫਲੇਕਸ ਤੇ ਇਟਾਲੀਅਨ ਸੀਜ਼ਨਿੰਗ। ਕਿਹਨੂੰ ਕਿਹਨੂੰ ਪਸੰਦ ਹੈ ਪੀਜ਼ਾ ਖਾਣਾ, ਕਮੈਂਟ ਕਰਕੇ ਦੱਸਿਓ।
ਬਾਅਦ ਚ ਨਾ ਕਹੀਂ ਕਿਤੇ ਹੋਰ ਹੋ ਜਾਏਗਾ।
ਸਿਰਾ ਬਣ ਜੂਗਾ ਕੰਮ, ਪਾਈ ਨਾ ਹਜੇ ਹੋਰ ਬਸ। ਗਾਇਸ, ਪੀਜ਼ੇ ਦੇ ਚੱਕ ਤੇ ਫੱਟੇ ਅਸੀਂ ਤੇ ਬਹੁਤ ਨਜ਼ਾਰਾ ਆਇਆ, ਤੁਸੀਂ ਵੀ ਖਾ ਕੇ ਜਾਇਓ। ਬਹੁਤ ਆਈਟਮਾਂ ਬਾਈ ਹੋਰਾਂ ਕੋਲੇ, ਆਫਰ ਹੈ ਕਾਫੀ, ਆਫਰ ਕੰਬੋ ਆਫਰ ਵੀ ਦੇ ਰੱਖੇ ਬਾਈ ਹੋਰਾਂ ਨੇ। ਇੰਸਟਾ ਆਈਡੀ ਬਾਈ ਹੋਰਾਂ ਦੀ। ਮਜੀਟੋ ਵੀ ਮਿਲਦਾ ਹੈ, ਸਾਰਿਆਂ ਨਾਲੋਂ ਵੱਡੀ ਗੱਲ ਇੱਥੇ ਛੋਟੇ ਸ਼ਹਿਰ 'ਚ। ਖਾ ਕੇ ਹੱਸੀ ਜਾਂਦਾ ਪਤੰਦਰ। ਨਿੱਕਾ ਤਾਂ ਤੁਸੀਂ ਦੇਖਦੇ ਹੋ ਹਰ ਬਲੌਗ 'ਚ ਬਾਈ, ਇਹ ਵੀ ਪੀਜ਼ੇ ਖਾਣੇ ਗਿੱਝ ਗਿਆ ਹੁਣ। ਆਈ ਲਵ ਬੱਪਾ। ਦੰਦ ਕੱਢੀ ਜਾਂਦਾ ਪੀਜ਼ੇ ਖਾ ਖਾ ਕੇ, ਐਡਾ ਪੀਜ਼ਾ ਖਾ ਗਿਆ, ਦੇਖੀ ਪਿੱਛੇ। ਆਈ ਲਵ ਪੀਜ਼ਾ ਪੁਆਇੰਟ।
ਘੈਂਟ ਬਣੀ ਹੋਈ ਹੈ ਬਾਈ ਪੀਜ਼ਾ ਹੱਟ, ਆਪਣੇ ਯਾਰ ਦਾ ਹੀ ਹੈ ਤੇ ਇਦਾਂ ਆਫਰ ਚੱਲਦਾ ਇੱਥੇ, ਤੁਸੀਂ ਦੇਖੋਗੇ ਫੈਮਿਲੀ ਨਾਲ ਆ ਸਕਦੇ ਆਪਾਂ ਇੱਥੇ। ਘੈਂਟ ਗੱਲਬਾਤ ਹੈ। ਬਾਈ ਹੋਰੀ ਆਫਰ ਦਿੰਦੇ ਆ, ਇਹ ਓਨਰ ਹੈ।
ਕਿਵੇਂ ਲੱਗਿਆ ਵੀਰੇ ਤੁਹਾਨੂੰ ਪੀਜ਼ਾ?
ਹਾਂਜੀ, ਬਹੁਤ ਵਧੀਆ ਲੱਗਿਆ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ।
ਕਿਵੇਂ ਲੱਗਿਆ ਪੀਜ਼ਾ?
ਕੀ ਨਾਮ ਆਪਣਾ?
ਆਪਣਾ ਨਾਮ ਰਵੀ ਹੈ ਵੀਰੇ।
ਆਪਣੇ ਕੋਲੇ ਆਫਰ ਚੱਲਦੇ ਰਹਿੰਦੇ ਹਨਾ? ਵਧੀਆ ਵਧੀਆ, ਠੀਕ ਹੈ ਬਾਈ, ਧੰਨਵਾਦ। ਲੱਗਦੇ ਹੱਥ ਮੈਂ ਕਿਹਾ ਮੋਮੋਜ ਵੀ ਖਾਈ ਲੱਗੀ, ਅੱਜ ਦਿਵਾਲੀ ਹੈ, ਰੌਣਕਾਂ ਹੀ ਲੱਗੀਆਂ ਪਈਆਂ, ਘੈਂਟ ਗੱਲਬਾਤ ਹੈ,
ਲੈ ਫੇਰ ਵੀ ਦਿਖਾ ਦਿਆ ਕਰ, ਚਲਾਉਣ ਤਾਂ ਫੇਰ ਵੀ ਦਿਖਾ ਦੇ।
ਪੂਰੀ ਰੌਣਕ ਹੀ ਹੈਗੀ ਬਾਪਾ ਬਾਜ਼ਾਰ। ਲੱਗੀ ਸੀ ਬਾਈ ਮੋਟਰਸਾਈਕਲ ਨੂੰ, ਮੈਂ ਕਿਹਾ ਇਹਨੂੰ ਵੀ ਖਵਾ ਦਈਏ ਕੁਛ ਸੌ ਪੰਜਾਹ ਦਾ। ਪੈਟਰੋਲ ਤੇ ਖੜੇ ਆ ਹੁਣ, ਇਹਨੂੰ ਖਵਾਵਾਂਗੇ ਆਪਾਂ ਕੁਛ। ਖਾਲੀ ਟੈਂਕੀ, ਪੂਰੀਆਂ ਰੌਣਕਾਂ ਹੀ ਪੈਟਰੋਲ ਪੰਪ ਤੇ, ਘੈਂਟ ਕੰਮ ਹੈ। ਕਹਿੰਦੇ ਤੁਸੀਂ ਦੀਵਾਲੀ ਨਹੀਂ ਮਨਾਈ ਤੇ ਇੰਨੇ ਪਟਾਕੇ ਲਿਆਂਦੇ ਆਪਾਂ, ਸਾਰੇ ਫੂਕ ਦਾਂਗੇ ਅੱਜ, ਚੱਲੀ ਜਾਣਗੇ, ਖੁਸ਼ੀਆਂ ਦਾ ਮਾਹੌਲ ਹੈ। ਠੀਕ ਹੈ, ਸਾਰਾ ਕ੍ਰੈਡਿਟ ਜਾਂਦਾ ਮੈਕੀ ਨੂੰ, ਉਧਰ ਯਾਰ ਵੀ ਬੈਠਾ ਮੈਕੀ ਦਾ ਪੱਕਾ। ਆ ਇਹਨੂੰ ਤੁਸੀਂ ਯਾਰ ਬਲੌਗ 'ਚ ਦੇਖਦੇ ਹੋ, ਦੀਵਾਲੀ ਵਾਲੇ 'ਚ ਵੀ ਜ਼ਰੂਰ ਦੇਖ ਲਿਓ। ਚੱਕਦੇ ਆਂ ਫੱਟੇ ਆਪਾਂ ਇੰਨੇ ਪਟਾਕੇ ਉੱਡਣ ਵਾਲੇ ਕੱਢੋ ਕਿੱਥੇ
ਆ ਸੀ
ਉੱਡਦੇ ਜੀ ਕਿਵੇਂ ਉਹ ਆ ਉੱਡਣ ਵਾਲੇ ਆ ਬਾਈ, ਦੇਖੀ ਪਤਾ ਨਹੀਂ ਕੀ ਸਿਸਟਮ ਹੈ, ਦੱਸੂ ਬਾਈ। ਆਪਾਂ ਵੀ ਇਹਨੂੰ ਅੱਜ ਚੱਕ ਕੇ ਦੇਖਾਂਗੇ ਵੀ ਕਿਵੇਂ ਇਹ ਸਕਾਈ ਨਾ ਕੀ sky launch sky lanterns one piece of Diwali ਦਾ ਆਗਾਜ਼ ਇਹ ਤੋਂ ਕਰਾਂਗੇ ਆਪਾਂ, ਤੁਹਾਨੂੰ ਦਿਖਾਵਾਂਗੇ ਕਿਵੇਂ ਉੱਡਦਾ ਹੈ, ਕੀ ਚੱਕਰ ਹੈ।
sky ਲੈਂਟਰ ਲੈਂਟਰ
ਇੰਨੇ ਬਾਈ ਦੇਖੀ ਪਟਾਕੇ ਜਿਹੇ ਲਈ ਫਿਰਦਾ ਇਹ ਬਾਲੂ ਕਿਸਮ ਅੱਜ। ਮੁੰਡਾ ਛੋਟਾ ਜਿਹਾ, ਪਟਾਕੇ ਵਾਲੇ ਆ, ਜਾਈ ਜਾਂਦੇ ਆਈ ਜਾਂਦੇ ਆ। ਤੇ ਦੀਵਾਲੀ ਹੈ, ਹੈਪੀ ਬਰਥਡੇ ਟੂ you.
ਪਟਾਕੇ ਲੱਭੀ ਜਾਂਦਾ ਆ ਮੁੰਡਾ, ਆ ਮੁੰਡਾ ਪਟਾਕੇ ਲੱਭੀ ਜਾਂਦਾ।
ਆਪਣੇ ਯਾਰ ਦਾ ਬਰਥਡੇ ਵੀ ਸੀਗਾ ਅੱਜ,
ਓਏ ਆ ਪਏ ਆ ਪੈਰਾਂ 'ਚ।
ਉਹ ਜਿਹੜਾ ਨਹੀਂ ਚੱਲਿਆ ਉਹ ਭਾਲੀ ਜਾਂਦਾ ਹੈ। ਗੋਲ ਗੱਪਿਆਂ ਵਾਲਾ ਵੀ ਖੜਾ, ਪਿੰਡ ਦਾ ਵਿਊ ਜਿਹਾ ਹਨਾ। ਕੈਪਸ਼ਨ ਜੀ ਜਾਂ ਮੁੰਡਾ ਦੇਖੋਗੇ ਤੁਸੀਂ ਕੱਲ ਨੂੰ। ਫੁੱਲ ਮਸਤੀ
ਭੈਣ ਦਾ ਜਮਾ ਕਰਕੇ ਪੜਾਕਾ ਚੱਕਣਾ।
ਚਲਾ ਰਹੇ ਹੈਗੇ ਪਟਾਕੇ। Happy diwali ਸਾਰਿਆਂ ਨੂੰ। ਆਪਾਂ ਥੋੜੇ ਕੰਮਾਂ ਕਾਰਾਂ 'ਚ ਸੀਗੇ ਬਿਜੀ ਅੱਜ, ਤਾਂ ਕਰਕੇ ਕਈ ਦਿਨ ਹੋ ਗਏ ਬਲੌਗ ਅਸੀਂ ਪਾ ਨਹੀਂ ਸਕੇ। ਚੂਹਾ ਮੰਤਰੀ ਇਧਰ ਚਲਾਈ ਜਾਂਦਾ ਹੈਗਾ ਪਟਾਕੇ।
ਪਿੰਡ ਦੀ ਆਪਣੇ ਰੌਣਕ ਹੈ ਹਨਾ ਅੱਜ ਦੀ, ਨਜ਼ਾਰੇ ਲਈ ਜਾਂਦੇ ਆ।
ਲੋ ਕਿਹੜਾ ਚੱਕੀ ਨਾ
ਛੋਟਾ ਜਿਹਾ ਜਵਾਕ ਵੀ ਆ ਗਿਆ, ਕਹਿੰਦਾ ਮੈਂ ਚਲਾਉਂਗਾ, ਮੈਂ ਚਲਾਊਂ।
ਹਾਂ ਉਹ ਭਰਾਵਾ ਇਹਦਾ ਹੈ ਤੋਂ ਜਗਾ ਸੀ ਲੈ ਫੜ ਚਲਾ।
ਬੰਬ ਚਲਾਊ ਏ ਵੱਡਾ, ਹੱਥ 'ਚ ਨਾ ਚਲਾਈ।
ਹੁਣ
ਤੇ ਆਪਾਂ ਹੈਗੇ ਆ এনवायरमेंਟ ਫਰੈਂਡਲੀ, ਆਪਾਂ ਪਟਾਕੇ ਚਲਾਏ ਨਹੀਂ ਬਾਈ ਅੱਜ
ਉਹਦੀ ਬੰਦ ਰੱਖਣਾ
ਹਨਾ। ਤੂੰ Happy diwali ਸਾਰਿਆਂ ਨੂੰ। ਆਹ ਮੁੰਡੇ ਚਲਾਈ ਵੀ ਜਾਂਦੇ ਆਪਣੇ, ਰੌਣਕ ਜੀ ਆਪਣੇ ਪਿੰਡ ਦੀ।
ਅੰਦਰ ਕੇ ਕਲਾ ਰਸੀਆਂ ਦੇਖਦੀਆਂ ਨੇ।
ਪਿੰਡ ਬਾਈ ਘੈਂਟ ਆ ਹਨਾ, ਕਮੈਂਟ ਕਰਕੇ ਦੱਸੋ ਸਾਰੇ ਕਿਹਨੂੰ ਕਿਹਨੂੰ ਆਪਦੇ ਆਪਦੇ ਪਿੰਡ ਵਧੀਆ ਲੱਗਦੇ ਆ। ਮੈਨੂੰ ਬੜਾ ਵਧੀਆ ਲੱਗਦਾ ਮੇਰਾ ਪਿੰਡ। ਸਾਹਮਣੇ ਆਪਣਾ ਘਰ ਹੈਗਾ,
ਨਹੀਂ ਕੱਲੇ ਨੇ ਜਵਾਕ ਮੰਜਾ ਲਾਂਦੀ ਆ।
ਲਾਈਟਾਂ ਜਿਹੀਆਂ ਜਗ ਰਹੀਆਂ, ਦੀਵਾਲੀ ਦਾ ਮਾਹੌਲ ਜਿਹਾ।
ਬਸ।
ਤੇ ਇੱਕ ਵਾਰੀ ਮੇਰੇ ਵੱਲੋਂ ਸਾਰਿਆਂ ਨੂੰ Happy diwali. ਤੇ ਪਾਵਾਂਗੇ ਆਪਾਂ ਬਲੌਗ ਕੱਲ੍ਹ ਨੂੰ, ਹੋ ਸਕਦਾ ਅੱਜ ਹੀ ਪਾ ਦਈਏ। ਹੁਣ ਲਾਈਟ ਵੀ ਜੀ ਜਗਾ ਲਈ ਚੂਹੇ ਨੇ।